ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਪ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਛਪੈ ਛੰਦ ਤੁ ਪ੍ਰਸਾਦ। ਚਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿਨ ਜਿਹ ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕੇਹ। ਅਚਲ ਮੂਰਤ ਅਨਭਉ ਪ੍ਰਕਾਸ਼ ਸਮਤੋਜ ਕਹੀਜੈ, ਕੋਟ ਇੰਦਰ ਇੰਦਰਾਇਣ ਸਾਹੇ ਸਾਹੁਣ ਗਣੀਜੈ। ਤ੍ਰਿਭਵਨ ਮਹੀਪ ਸੁਰ ਨਰ ਸੁਰ ਨੇਤ ਨੇਤ ਬੰਤਰਨ ਕਹਿਤ। ਤਵ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਨਤ ਸੁਮਤ। ਭੁਜੰਗ ਪ੍ਰਿਆ ਛੰਦ। ਨਮਸਤੁੰ ਕਾਲੇ ਨਮਸਤੁੰ ਕਿਰਪਾਲੇ ਨਮਸਤੰ ਅਰੂਪੇ ਨਮਸਤੰ ਅਨੂਪੇ ਨਮਸਤੁੰ ਭੇਖੇ ਨਮਸਤੰ ਲੇਖੇ ਨਮਸਤੰ ਅਕਾਏ ਨਮਸਤੰ ਅਜਾਏ ਨਮਸਤੰ ਅਗੰਜੇ ਨਮਸਤੰ ਭੰਜੇ ਨਮਸਤੰ ਅਨਾਮੇ ਨਮਸਤੰ ਅਠਾਮੇ ਨਮਸਤੰ ਅਕਰਮੰ ਨਮਸਤੰ ਅਧਰਮੰ ਨਮਸਤੰ ਅਨਾਮੰ ਨਮਸਤੰ ਅਧਾਮੰ ਨਮਸਤੰ ਅਜੀਤੇ ਨਮਸਤੰ ਅਭੀਤੇ ਨਮਸਤੰ ਅਬਾਹੇ ਨਮਸਤੰ ਅਢਾਹੇ ਨਮਸਤੰ ਨੀਲੇ ਨਮਸਤੰ ਅਨਾਦੇ ਨਮਸਤੰ ਅਛੇਦੇ ਨਮਸਤੰ ਅਗਾਧੇ ਨਮਸਤੰ ਅਗੰਜੇ ਨਮਸਤੰ ਅਭੰਜੇ ਨਮਸਤੰ ਉਦਾਰੇ ਨਮਸਤੰ ਅਪਾਰੇ ਨਮਸਤੰ ਸੋਏਕੈ ਨਮਸਤੰ ਅਨੇਕੈ ਨਮਸਤੰ ਅਭੂਤੇ ਨਮਸਤੰ ਅਜੂਪੇ ਨਮਸਤੰ ਨਿਰਕਰਮੇ ਨਮਸਤੰ ਨਿਰਭਰਮੇ ਨਮਸਤੰ ਨਿਰਦੇਸੇ ਨਮਸਤੰ ਨਿਰਭੇਸੇ ਨਮਸਤੰ ਨਿਰਨਾਮੇ ਨਮਸਤੰ ਨਿਰਕਾਮੇ ਨਮਸਤੰ ਨਿਰਧਾਤੇ ਨਮਸਤੰ ਨਿਰਘਾਤੇ ਨਮਸਤੰ ਨਿਰਧੂਤੇ ਨਮਸਤੰ ਅਭੂਤੇ ਨਮਸਤੰ ਅਲੋਕੇ ਨਮਸਤੰ ਅਸੋਕੇ ਨਮਸਤੰ ਨਿਰਤਾਪੇ ਨਿਰਤਾਪੇ ਨਮਸਤੰ ਥਾਪੇ ਨਮਸਤੰ ਤ੍ਰਿਮਾਨੇ ਨਮਸਤੰ ਨਿਧਾਨੇ ਨਮਸਤੰ ਗਾਹੇ ਨਮਸਤੰ ਵਾਹੇ ਨਮਸਤੰ ਤ੍ਰਿਵਰਗੇ ਨਮਸਤੰ ਅਸਰਗੇ ਨਮਸਤੰ ਭਰਭੂਗੇ ਨਮਸਤੰ ਸੁਜੋਗੇ ਨਮਸਤੰ ਰੰਗੇ ਨਮਸਤੰ ਭੰਗੇ ਨਮਸਤੰ ਅਗੰਮੇ ਨਮਸਤੰ ਸੁਤਰਮੇ ਨਮਸਤੰ ਜਲਾਸਰੇ ਜਲਾਸਰੇ ਨਮਸਤੰ ਨਿਰਾਸਰੇ ਨਮਸਤੰ ਜਾਤੇ ਨਮਸਤੰ ਪਾਤੇ ਨਮਸਤੰ ਜਬੇ ਨਮਸਤਸ ਜਬੇ ਅਦੇਸੰ ਅਦੇਸੇ ਨਮਸਤੰ ਅਭੇਸੇ ਨਮਸਤੰ ਨਿਰਧਾਮੇ ਨਮਸਤੰ ਨਿਰਬਾਮੇ ਨਮਸਰ ਕਾਲੇ ਨਮਸਰ ਦਿਆਲੇ ਨਮਸਰ ਰੂਪੇ ਨਮਸਰ ਭੂਪੇ ਨਮਸਰ ਖਾਪੇ ਨਮਸਰ ਥਾਪੇ ਨਮਸਰ ਕਾਲੇ ਨਮਸਰ ਪਾਲੇ ਨਮਸਤ ਦੇਵੈ ਨਮਸਤੰ ਭੇਵੈ ਨਮਸਤੰ ਅਜਮੇ ਨਮਸਤੰ ਸੁਬਨਮੇ ਨਮਸਰ ਗਉਣੇ ਨਮਸਰ ਭਉਨੇ ਨਮਸਰ ਅੰਗੇ ਨਮਸਰ ਭੰਗੇ ਨਮੋ ਕਲ ਕਾਲੇ ਨਮਸਤ ਦਿਆਲੇ ਨਮਸਤੰ ਬਰਨੇ ਨਮਸਤੰ ਮਰਨੇ ਨਮਸਤੰ ਜਰਾਰੰ ਨਮਸਤੰ ਕਿਰਤਾਰੰ ਨਮਸਰ ਧੰਦੇ ਨਮਸਤੰ ਬੰਦੇ ਨਮਸਤੰ ਨਿਰਸਾਕੇ ਨਮਸਤੰ ਨਿਰਬਾਕੇ ਨਮਸਤੰ ਰਹੀਮੇ ਨਮਸਤੰ ਕਰੀਮੇ ਨਮਸਤੰ ਅਨੰਤੇ ਨਮਸਤੰ ਮਹੰਤੇ ਨਮਸਤਸ ਰਾਗੇ ਨਮਸਤੰ ਸੁਹਾਗੇ। ਨਮੋ ਸਰਬ ਸੁਖੰ ਨਮੋ ਸਰਬ ਭੋਖੰ ਨਮੋ ਸਰਬ ਕਰਤਾ ਨਮੋ ਸਰਬ ਹਰਤਾ ਨਮੋ ਜੋ ਜੋਗੇ ਨਮੋ ਭੋ ਭੋਗੇ ਨਮੋ ਸਰਬ ਦਿਆਲੇ ਨਮੋ ਸਰਬ ਪਾਲੇ। ਚਾਚਰੀ ਛੰਦ ਤਵ ਪ੍ਰਸਾਦ। ਅਰੂਪ ਹੈ ਅਨੂਪ ਹੈ ਅਜੂ ਹੈ ਅਭੂ ਹੈ ਅਲੇਖ ਹੈ ਅਭੀਖ ਹੈ ਨਾਮ ਹੈ ਅਕਾਮ ਹੈ ਅਧੇ ਹੈ ਅਭੀ ਹੈ ਜੀਤ ਹੈ ਪੀਤ ਹੈ। ਤਿਰਮਾਨ ਹੈ ਨਿਧਾਨ ਹੈ ਤਿਰਵਰਗ ਹੈ ਸਰਗ ਹੈ ਨੀਲ ਹੈ ਨਾਦ ਹੈ ਅਜੇ ਹੈ ਆਜ਼ਾਦ ਹੈ ਅਜਨਮ ਹੈ ਅਬਰਨ ਹੈ ਅਭੂਤ ਹੈ ਅਭਰਨ ਹੈ ਅਗੰਜ ਹੈ ਅਭੰਜ ਹੈ ਅਝੂਜ ਹੈ ਅਝੰਜ ਹੈ ਅਮੀਕ ਹੈ ਰਫੀਕ ਹੈ ਅਧੰਦ ਹੈ ਅਬੰਧ ਹੈ ਨਿਰਬੂਝ ਹੈ ਸੂਝ ਹੈ ਅਕਾਲ ਹੈ ਅਜਾਲ ਹੈ ਅਲਾਹ ਹੈ ਅਜਾ ਹੈ ਅਨੰਤ ਹੈ ਮਹੰਤ ਹੈ ਲੀਕ ਨਿਰਸੀਕ ਹੈ ਨਿਰਲੰਮੈ ਸਮੈ ਗਾਮੈ ਅਜਾਮੈ ਭੂਤ ਹੈ ਛੂਤ ਹੈ ਲੋਕ ਹੈ ਸੋਕ ਹੈ ਅਕਰਮੈ ਭਰਮੈ ਜੀਤੈ ਭੀਤੈ ਬਾਹੈ ਅਗਾਹੈ ਮਾਨੈ ਨਿਧਾਨੈ ਨੇਕੈ ਬਰੇਕੈ। ਭੁਜੰਗ ਪ੍ਰਿਆ ਛੰਦ। ਨਉ ਸਰਬ ਮਾਨੇ ਸਮਸ ਨਿਧਾਨੇ ਨਉ ਦੇ ਦੇਵੇ ਭੇਖੀ ਪਈਵੇ ਨਮੋ ਕਾਲ ਕਾਲੇ ਨਉ ਸਰਬ ਪਾਲੇ ਨਉ ਸਰਬ ਗਉਣੇ ਨਉ ਸਰਬ ਭਉਣੇ। ਅਨੰਗੀ ਅਨਾਥੇ ਨਰਸੰਗੀ ਪ੍ਰਮਾਥੇ ਨੋ ਭਾਨ ਭਾਨੇ ਨਮੋ ਮਾਨ ਮਾਨੇ ਨਮੋ ਚੰਦ ਚੰਦਰ ਨਮੋ ਭਾਨ ਭਾਨੇ। ਨਮੋ ਗੀਤ ਗੀਤੇ ਨਮੋ ਤਾਨ ਤਾਨੇ ਨਮੋ ਨਿਰਤ ਨਿਰਤੇ ਨਮੋ ਨਾਦ ਨਾਦੇ ਨਮੋ ਪਾਨ ਪਾਨੇ ਨਮੋ ਬਾਬਾ ਦੇ। ਅਨੰਗੀ ਅਨਾਮੇ ਸੰਤ ਸਰੂਪੇ ਪ੍ਰਭੰਗੀ ਪਰਮਾਥੇ ਸਮਦੇ ਬਬੂਤੇ। ਕਲੰਕੰ ਬਿਨਾ ਨੇ ਕਲੰਕੀ ਸਰੂਪੇ ਨਮੋ ਰਾਜ ਰਾਜ ਪਰਮ ਰੂਪੇ। ਨਮੋ ਜੋਗ ਜੋਗ ਸਰਬ ਪਰਮ ਸਿਧੇ ਨਮੋ ਰਾਜ ਰਾਜ ਪਰਮ ਬਿਰਧੇ। ਨਮੋ ਸ਼ਸਤਰ ਪਾਣੇ ਨਮੋ ਅਸਤਰ ਮਾਣੇ ਨਮੋ ਪਰਮ ਗਿਆਤਾ ਨਮੋ ਲੋਕ ਮਾਤਾ। ਭੇਖੀ ਬਰਮੀ ਭੋਗੀ ਭੁਗਤੇ ਨਮੋ ਜੋਗ ਜੋਗ ਸਰਬ ਪਰਮ ਜੁਗਤੇ। ਨਮੋ ਨਿਤ ਨਾਰਾਇਣੇ ਕਰੂਰ ਕਰਮੇ ਨਮੋ ਪ੍ਰੇਤ ਬਰੇ ਦੇਸੋ ਧਰਮੇ। ਨਮੋ ਰੋਗ ਹਰਤਾ ਨਮੋ ਰਾਗ ਰੂਪੇ ਨਮੋ ਸ਼ਾਸ਼ਾਹੰ ਨਮੋ ਭੂਪੇ। ਨਮੋ ਦਾਨ ਦਾਨੇ ਨਮੋ ਮਨ ਮਾਨੇ ਨਮੋ ਰੋ ਰੋਗੇ ਨਮਸਤੰ ਸ਼ਨਾਨੰ। ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ ਨਮੋ ਇਸ਼ਟ ਇਸ਼ਟੇ ਨਮੋ ਤੰਤਰ ਤੰਤਰੰ। ਸਦਾ ਸਚਦਾਨੰਦ ਸਰਬੰ ਪਰਣਾਸੀ ਅਨੂਪੇ ਰੂਪੇ ਸਮਤੁਲ ਨਿਵਾਸੀ। ਸਦਾ ਸਦਦਾ ਬੁੱਧਦਾ ਬਿਰਧ ਕਰਤਾ ਅਦੋ ਉਰਦ ਅਰਧੰ ਅਗੰ ਓਗ ਹਰਤਾ। ਪਰੰ ਪਰਮ ਪਰਮੇਸ਼ਵਰ ਪੁਸ਼ਪਾਲੰ ਸਦਾ ਸਰਵਦਾ ਸਿੱਧਦਾਤਾ ਦਿਆਲੰ। ਅਸ਼ੇਦੀ ਅਭੇਦੀ ਨਾਮ ਅਕਾਮੰ ਸਮਸਤੋ ਪਰਾਜੀ ਸਮਸਸਤ ਧਾਮੰਗ। ਤੇਰਾ ਜੋਰ ਚਾਚਰੀ ਛੰਦ। ਜਲੇ ਹੈ ਥਲੇ ਹੈ ਭੀਤ ਹੈ ਅਭੇ ਹੈ ਪ੍ਰਭੂ ਹੈ ਅਜੂ ਹੈ ਆਦੇਸ ਹੈ ਭੇਸ ਹੈ। ਭੁਜੰਗ ਪ੍ਰਿਆ ਛੰਦ। ਅਗਾਦੇ ਬਾਦੇ ਅਨੰਦੀ ਸਰੂਪੇ ਨਮਸਰ ਮਾਨੇ ਸਮ ਨਿਦਾਨੇ। ਨਮਸਤੁ ਨਿਰਨਾਥੇ ਨਮਸਤੁ ਪ੍ਰਭਾਥੇ ਨਮਸਤੁ ਗੰਜੇ ਨਮਸਤੁ ਬੰਜੇ ਨਮਸਤੁ ਕਾਲੇ ਨਮਸਤੁ ਪਾਲੇ। ਨਮਸੁਰ ਦੇਸੇ ਨਮਸੁਰ ਭੇਸੇ ਨਮੋ ਰਾਜ ਰਾਜੇ ਨਮੋ ਸਾ ਸਾਜੇ ਨਮੋ ਸ਼ਾਸ਼ਾਇ ਨਮੋ ਮਾਮਾਹੇ। ਨਮੋ ਗੀਤ ਗੀਤੇ ਨਮੋ ਪ੍ਰਿ ਪ੍ਰੀਤੇ ਨਮੋ ਰੋ ਰੋਖੇ ਨਮੋ ਸੋ ਸੋਖੇ ਨਮੋ ਸਰ ਰੋਗੇ ਨਮੋ ਸਰ ਭੋਗੇ। ਨਮੋ ਸਰਬ ਜੀਤੰ ਨਮੋ ਸਰਬ ਭੀਤੰ ਨਮੋ ਸਰਬ ਗਿਆਨੰ ਨਮੋ ਸਰਬ ਪਰਮ ਤਾਨੰ। ਨਮੋ ਸਰਬ ਮੰਤਰੰ ਨਮੋ ਸਰਬ ਜੰਤਰੰ ਨਮੋ ਸਰਬ ਦ੍ਰਿਸੰ ਨਮੋ ਸਰਬ ਕ੍ਰਿਸੰ। ਨਮੋ ਸਰੰਗੇ ਤ੍ਰਿਭੰਗੀ ਨੰਗੇ ਨਮੋ ਜੀਵ ਜੀਵੰ ਨਮੋ ਬੀ ਬੀਜੇ ਅਖਿਜੇ ਭੇਜੇ ਸੰਤ ਪ੍ਰਸੀਜੇ। ਕਿਰਪਾਲੰ ਸਰੂਪੇ ਕੁਕਰਮ ਪ੍ਰਣਾਸੀ ਸਦਾ ਸਰਬਦਾ ਰਿਦ ਸਦੰਗ ਨਿਵਾਸੀ। ਚਰਪਟ ਜੰਤ ਬਿਰਸਾਦ ਅੰਮ੍ਰਿਤ ਕਰਮੇ ਬਿਰ ਧਰਮੇ ਅਖਲ ਜੋਗੇ ਚਲ ਭੋਗੇ। ਅਚਲ ਰਾਜੇ ਟਲ ਸਾਜੇ ਖਲ ਧਰਮੰ ਲਖ ਕਰਮੰ ਸਰਮ ਦਾਤਾ ਸਰਮ ਗਿਆਤਾ। ਸਰਬੰ ਭਾਨੇ ਸਰਮਾਨੇ ਸਰਮ ਪ੍ਰਾਣ ਸਰਬ ਤਰਾਣ ਸਰਮ ਭੂਤਾ ਸਰਮ ਜੁਗਤਾ। ਸਰਮ ਦੇਵੰ ਸਰਮ ਵੇਵੰ ਸਰਮ ਕਾਲੇ ਸਰਮ ਪਾਲੇ। ਰੂਆਲ ਛੰਦ ਪ੍ਰਸਾਦ ਆਦ ਰੂਪ ਨਾਦ ਮੂਰਤ ਜੂਨ ਪੁਰਖ ਅਪਾਰ। ਸਰਮਾਨ ਤ੍ਰਿਮਾਨ ਦੇਵ ਭੀ ਵਾਦੁਦਾਰ ਸਰਬ ਪਾਲਕ ਸਰਬ ਘਾਲਕ ਸਰਬ ਕੋ ਪੁਨਕਾਲ। ਜਤਰ ਤਤਰ ਬਿਰਾਜਹੀ ਓ ਅਵਧੂਤ ਰੂਪ ਰਸਾਲ। ਨਾਮ ਠਾਉ ਨਾ ਜਾਤ ਜਾ ਕਰ ਰੂਪ ਰੰਗ ਨ ਰੇਖ। ਆਦ ਪੁਰਖ ਉਦਾਰ ਮੂਰਤ ਅਜੂਨ ਆਦ ਸੇਖ। ਦੇਸ ਔਰ ਨ ਭੇਸ ਜਾ ਕਰ ਰੂਪ ਰੇਖ ਨ ਰਾਗ। ਜਤਰ ਤਤਰ ਦੇਸਾ ਵਿਸਾ ਹੋਏ ਫੈਲਨ ਰਾਗ। ਨਾਮ ਕਾਮ ਵਿਹੀਨ ਪੇਖ ਧਾਮੁ ਨ ਜਾਏ। ਸਰਬ ਮਾਨ ਸਰਬਤਰ ਮਾਨ ਸਦਾ ਮਨ ਤਾਹੇ। ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ। ਖੇਲ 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 ਖੇਲਣੋ ਅੰਤ ਕੋ ਫਿਰ ਏਕ। ਦੇਵ ਏਵ ਨਾ ਜਾਣੈ ਜੇ ਵੇਦ ਔਰ ਕਤੇਬ। ਰੂਪ ਰੰਗ ਨਾ ਜਾਤ ਪਾਤ ਸੋ ਜਾਣੀ ਕਹਿ ਜੇਵ। ਤਾਤ ਮਾਤ ਨਾ ਜਾਤ ਜਾ ਕਰ ਜਨਮ ਮਰਨ ਮਹੀਨ। ਚਕਰ ਬਕਰ ਫਿਰੈ ਚਤਰ ਚਕ ਮਾਨੇ ਪੁਰ ਤੀਨ। ਲੋਕ ਚੌਦਾ ਕੇ ਵਿਖੈ ਜਗ ਜਗ ਜਾਪੀ ਜੇ ਜਾਪ। ਆਦ ਦੇ ਨਾਦ ਮੂਰਥਾਪਿਓ ਸਭ ਹੈ ਜੇ ਥਾਪ। ਪਰਮ ਰੂਪ ਨੀਨ ਮੂਰਤ ਪੂਰਨ ਪੁਰਖ ਅਪਾਰ। ਸਰਬ ਸੁਰਚਿਓ ਸੋ ਜਮ ਅਗੁਣ ਭੰਜਨਾਰ। ਕਾਲਹੀਨ ਕਲਾ ਸੰਯੁਕਤ ਅਕਾਲ ਪੁਰਖ ਦੇਸ। ਧਰਮ ਤਮਸ ਭਰਮ ਰਹਿਤ ਭੂਤ ਅਲਖ ਭੇਸ। ਅੰਗ ਰਾਗ ਨ ਰੰਗ ਜਾ ਕੈ ਜਾਤ ਪਾਤਰ ਨਾਮ। ਗਰਬ ਗੰਜਨ ਦੁਸ਼ਟ ਭੰਜਨ ਮੁਕਤ ਦਾਇਕ ਕਾਮ। ਆਪ ਰੂਪ ਅਮੀਕ ਅਨਸਤੁਤ ਏਕ ਪੁਰਖ ਅਵਧੂਤ। ਗਰਬ ਗੰਜਨ ਸਰਬ ਭੰਜਨ ਆਦਿ ਰੂਪ ਸੂਤ। ਅੰਗਹੀਨ ਅਭੰਗ ਅਨਾਤਮ ਏਕ ਪੁਰਖ ਅਪਾਰ। ਸਰਬ ਲਾਇਕ ਸਰਬ ਘਾਇਕ ਸਰਬ ਕੋ ਪ੍ਰਿਤਪਾਰ। ਸਰਬ ਗੰਤਾ ਸਰਬ ਹੰਤਾ ਸਰਬ ਤੇ ਅਨਭੇਖ। ਸਰਬ ਸ਼ਾਸਤਰ ਨਾ ਜਾਣੈ ਜਿਹ ਰੂਪ ਰੰਗ ਰੇਖ। ਪਰਮ ਵੇਦ ਪੁਰਾਣ ਜਾ ਕੈ ਨੇਤ ਭਗਤ ਨਿਤ। ਕੋਟ ਸਿਮਰਤ ਪੁਰਾਣ ਸ਼ਾਸਤਰ ਨਾ ਆਵਹੀ ਬਹੁ ਚਿਤ। ਮਧ ਭਰ ਸੰਤ ਬਿਰਸਾਦ। ਗੁਣਾ ਗਨ ਉਦਾਰ ਮਹਿਮਾ ਅਪਾਰ। ਆਸਨ ਅਭੰਗ ਉਪਮਾ ਨੰਗ। ਅਨੁਭਵ ਪ੍ਰਕਾਸ਼ ਨਿਸ ਦਿਸ ਨਿਸ ਦਿਨ ਅਨਾਸ। ਅਜਾਨ ਬਾਉ ਸ਼ਾਹਨ ਸ਼ਾਹ। ਰਾਜਾਨ ਰਾਜ ਭਨਾਨ ਬਾਨ ਦੇਵਾਨ ਦੇਵ ਮਹਾਨ। ਇੰਦਰਾਨ ਇੰਦਰ ਬਲਾਨ ਬਾਲ ਰੰਕਾਨ ਰੰਕ ਕਾਲਾਨ ਕਾਲ। ਅਨਭੂਤ ਅੰਗ ਆਪਾ ਭੰਗ ਗਤਮਿਤ ਪਾਰ ਗੁਣਨ ਉਦਾਰ। ਮੁਨ ਗਨ ਪ੍ਰਣਾਮ ਨਿਰਭੈ ਨਿਕਾਮ ਅਤੁਤ ਪ੍ਰਚੰਡ ਮਿਤਗਤ ਖੰਡ। ਅਲਸ ਕਰਮ ਦਿਸ ਧਰਮ ਸਰਵਾ ਬਰਨਾਡਿਆ ਅੰਡ ਅੰਡ ਪਾਡਿਆ। ਚਾਚਰੀ ਛੰਦ ਤਵ ਪ੍ਰਸਾਦ।
ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰੀਅੰ ਕਰੀਅੰ ਨਿਰਨਾਮੇ ਕਾਮੇ। ਭੁਜੰਗ ਪ੍ਰਿਆ ਛੰਦ। ਚਤਰ ਚਕਰ ਕਰਤਾ ਚਤਰ ਚਕਰ ਹਰਤਾ ਚਤਰ ਚਕਰ ਦਾਨੇ ਚਤਰ ਚਕਰ ਜਾਨੇ ਚਤਰ ਚਕਰ ਵਰਤੀ ਚਤਰ ਚਕਰ ਭਰਤੀ ਚਤਰ ਚਕਰ ਪਾਲੇ ਚਤਰ ਚਕਰ ਕਾਲੇ ਚਤਰ ਚਕਰ ਪਾਸੇ ਚਤਰ ਚਕਰ ਵਾਸੇ ਚਤਰ ਚਕਰ ਮਾਨੈ ਚਤਰ ਚਕਰ ਦਾਨੈ। ਚਾਚਰੀ ਛੰਦ। ਨਾ ਸਤਰੈ ਨਾ ਮਿੱਤਰੈ ਨਾ ਭਰਮੰ ਨਾ ਪਿੱਤਰੈ ਨਾ ਕਰਮੰ ਨਾ ਕਾਇ ਅਜਨਮੰ ਅਜਾਇ। ਨਾ ਚਿਤਰੈ ਨਾ ਮਿੱਤਰੈ ਪਰੇ ਹੈ ਪਵਿੱਤਰੈ। ਪਰਥੀਸੈ ਅਦੀਸੈ ਅਦਰਸੈ ਕਿਰਸੈ। ਭਗਤੀ ਛੰਦ ਪ੍ਰਸਾਦ। ਕਥਤੇ। ਕਿਆ ਛਿਜ ਦਿਸੈ ਕੇ ਆ ਭਿਜ ਬੇਸੈ ਕੇ ਆ ਗੰਜ ਕਰਮੈ ਕੇ ਆ ਭੰਜ ਪਰਮੈ। ਕੇ ਆ ਭਿਜ ਲੋਕੈ ਕੇ ਅਦ ਸੋਕੈ। ਕੇ ਅਵਧੂਤ ਵਰਣੈ ਕੇ ਵਿਭੂਤ ਕਰਣੈ। ਕੇ ਰਾਜੰ ਪ੍ਰਭੈ ਕੇ ਧਰਮੰ ਤੁਜੈ। ਕੇ ਸੋਕ ਵਰਣੈ ਕੇ ਸਰਬਾ ਵਰਣੈ। ਕੇ ਜਗਤੰ ਕਰੀਤੀਐ ਕੇ ਛਤਰੰ ਛਤਰੀਐ। ਕੇ ਬ੍ਰਹਮ ਸਰੂਪੈ ਕੇ ਅਨੁਭਵ ਅਨੂਪੈ। ਕੇ ਆਦਿ ਦੇਵੈ ਕੇ ਆਪ ਭੇਵੈ। ਕੇ ਚਿਤਰੰ ਮਹੀਨੈ ਕੇ ਕੈ ਦੀਨੈ। ਕੇ ਰੋਜੀ ਰਿਆ ਕੈ ਰਹੀਮੈ ਰਿਆ ਕੈ। ਕੇ ਪਾਕ ਵਿਆਵੈ ਕੇ ਗੈ ਬੁਲਗਾਵੈ। ਕੇ ਫਨੁ ਗੁਨਾਹੈ ਕੇ ਸ਼ਾਹ ਨਿਸ਼ਾਹੈ। ਕੇ ਕਾਰਨ ਕਨਿੰਦੈ ਕੇ ਰੋਜੀ ਦੇਂਦੈ। ਕੇ ਰਾਜਕ ਰਹੀਮੈ ਕੇ ਕਰਮੰ ਕਰੀਮੈ। ਕੇ ਸਰਬੰ ਕਲੀਐ ਕੇ ਸਰਬੰ ਦਲੀਐ। ਕੇ ਸਰਬਤਰ ਮਾਨੈ ਕੇ ਸਰਬਤਰ ਦਾਨੈ। ਕੇ ਸਰਬਤਰ ਗਉਨੈ ਕੇ ਸਰਬਤਰ ਭਉਨੈ। ਕੇ ਸਰਬਤਰ ਦੇਸੈ ਕੇ ਸਰਬਤਰ ਭੇਸੈ। ਕੇ ਸਰਬਤਰ ਰਾਜੈ ਕੇ ਸਰਬਤਰ ਸਾਜੈ। ਕੇ ਸਰਬਤਰ ਦੀਨੈ ਕੇ ਸਰਬਤਰ ਲੀਨੈ। ਕੇ ਸਰਬਤਰ ਜਾਹੋ ਕੇ ਸਰਬਤਰ ਭਾਹੋ। ਕੇ ਸਰਬਤਰ ਦੇਸੈ ਕੇ ਸਰਬਤਰ ਭੇਸੈ। ਕੇ ਸਰਬਤਰ ਕਾਲੈ ਕੇ ਸਰਬਤਰ ਪਾਲੈ। ਕੇ ਸਰਬਤਰ ਹੰਤਾ ਕੇ ਸਰਬਤਰ ਗੰਤਾ। ਕੇ ਸਰਬਤਰ ਭੇਖੀ ਕੇ ਸਰਬਤਰ ਪੇਖੀ। ਕੇ ਸਰਬਤਰ ਕਾਜੈ ਕੇ ਸਰਬਤਰ ਰਾਜੈ। ਕੇ ਸਰਬਤਰ ਸੁਖੈ ਕੇ ਸਰਬਤਰ ਭੂਖੈ। ਕੇ ਸਰਬਤਰ ਤਰਾਣੈ ਕੇ ਸਰਬਤਰ ਪ੍ਰਾਣੈ। ਕੇ ਸਰਬਤਰ ਦੇਸੈ ਕੇ ਸਰਬਤਰ ਭੇਸੈ। ਕੇ ਸਰਬਤਰ ਮਾਨਿਆ ਕੇ ਸਦੈਵੰ ਪ੍ਰਧਾਨਿਆ। ਕੇ ਸਰਬਤਰ ਜਾਪਜੈ ਕੇ ਸਰਬਤਰ ਥਾਪਿਐ। ਕੇ ਸਰਬਤਰ ਭਾਨੈ ਕੇ ਸਰਬਤਰ ਮਾਨੈ। ਕੇ ਸਰਬਤੰਦਰੈ ਕੇ ਸਰਬਤਰ ਚੰਦਰੈ। ਕੇ ਸਰਵੰ ਕਲੀਮੈ ਕੇ ਪਰਮੰ ਫਹੀਮੈ। ਕੇ ਆਕਲ ਲਾਮੈ ਕੇ ਸਾਹਿਬ ਕਲਾਮੈ। ਕੇ ਹਸਨ ਵਜੂਐ ਤਮਾਮ ਰਜੂਐ। ਹਮੇ ਸੋ ਸਲਾਮੈ ਸਲਿਖਤ ਮੁਦਾਮੈ। ਗਨੀਮਲ ਸਿਖਸਤੈ ਗਰੀਬਲ ਪਰਸਤੈ। ਬਿਲਦੁਲ ਮਕਾਨੈ ਜਨਨ ਜਮਾਨੈ। ਤੁਮਲ ਤਮਾਮੈ ਰਜੁਲ ਨਿਧਾਨੈ। ਹਰਿਬਲ ਜੀਮੈ ਰਿਆਇ ਕੇ ਜਕੀਨੈ। ਨਿਕੁਲ ਤਰੰਗੈ ਵੇਦੈ ਭੰਗੈ। ਅਜਿ ਨਵਾਜੈ ਗਨੀਮਲ ਕੇ ਰਾਜੈ। ਨਿਰੁਕਤ ਸਰੂਪੈ ਤ੍ਰਿਮੁਕਤ ਬਿਭੂਤੈ। ਪਰ ਭੁਗਤ ਪ੍ਰਭੈ ਸੁਜੁਗ ਸੁਦੈ। ਸਦੈਵੰ ਸਰੂਪੈ ਵੇਦੀ ਅਨੂਪੈ। ਸਮਤੋ ਪ੍ਰਾਜੈ ਸਦਾ ਸਰਬ ਸਾਜੈ। ਸਮਤੋ ਸਲਾਮੈ ਸਦਾ ਬਲ ਅਕਾਮੈ। ਨਿਰਬਾਧ ਸਰੂਪੈ ਅਗਾਧ ਹੈ ਅਨੂਪੈ। ਓੰਗਾਦ ਰੂਪੇ ਅਨਾਦ ਸਰੂਪੈ। ਅਨੰਗੀ ਅਨਾਮੇ ਤ੍ਰਿਭੰਗੀ ਤ੍ਰਿਕਾਮੇ। ਤ੍ਰਿਬਰਗੰ ਤ੍ਰਿਬਾਧੇ ਅਗੰਜੇ ਅਗਾਧੇ। ਸੁਭੰ ਸਰਭਾਗੇ ਸੋ ਸਰਬਾ ਨਿਰਾਗੇ। ਤੇਰੇ ਭੁਗ ਸਰੂਪੈ ਛਿਜੈ ਛੂਤੈ। ਕਿਨਰ ਪਨਾਸੈ ਪ੍ਰਿਥਿਲ ਪਰਵਾਸੈ।
ਨਿਰੁਕਤ ਪ੍ਰਭੈ ਸਦੈਵੰ ਸਦਾ ਵਿਭੂਤ ਸਰੂਪੈ ਪਰਜੁਗਤ ਅਨੂਪੈ। ਨਿਰੁਕਤ ਸਦਾ ਵਿਭੂਤ ਪ੍ਰਭੈ ਅਨੁਕਤ ਸਰੂਪੈ ਪਰਜੁਗਤ ਅਨੂਪੈ। ਚਾਚਰੀ ਛੰਦ। ਅਭੰਗੈ ਨਾਂਗੈ ਪੇਖੈ ਲੇਖੈ ਬਰਮੈ ਅਕਰਮੈ ਅਨਾਦੈ ਜੁਗਾਦੈ ਅਜਹੈ ਅਬਹੈ ਭੂਤੈ ਧੂਤੈ ਨਾਸੈ ਉਦਾਸੈ ਧੰਦੈ ਬੰਦੈ ਅਭਗਤੈ ਬਿਰਕਤੈ ਨਾਸੈ ਪ੍ਰਗਾਸੈ ਨਿਚਿੰਤੈ ਸੁਨਿੰਤੈ ਲੇਖੈ ਦੇਖੈ ਅਲੇਖੈ ਭੇਖੈ ਅਡਾਹੈ ਗਾਹੈ ਸਾਮੈ ਗਾਮੈ ਨੀਲੈ ਨਾਦੈ ਨਿਤੈ ਸੁਨਿਤੈ ਅਜਾਤ ਹੈ ਆਜ਼ਾਦ ਹੈ। ਚਰਪਟ ਛੰਦ ਪ੍ਰਸਾਦ। ਸਰਵ ਹੰਤਾ ਸਰਵ ਗੰਤਾ ਸਰਵ ਖਿਆਤਾ ਸਰਵ ਗਿਆਤਾ ਸਰਵ ਹਰਤਾ ਸਰਵ ਕਰਤਾ ਸਰਮ ਪ੍ਰਾਣ ਸਰਵ ਤਰਾਣੰ ਸਰਮ ਕਰਮੰ ਸਰਮ ਧਰਮੰ ਸਰਮ ਜੁਗਤਾ ਸਰਬ ਮੁਕਤਾ। ਰਸਾਵਲ ਛੰਦ ਪ੍ਰਸਾਦ। ਨਮੋ ਨਰਕ ਨਾਸੇ ਸਦੈਵ ਪ੍ਰਗਾਸੇ ਨੰਗ ਸਰੂਪੇ ਮੰਗ ਵਿਭੂਤੇ ਪਰਮਾਤਮਾ ਪਰਮਾਥੇ ਸਦਾ ਸਰਬ ਸਾਥੇ ਅਗਾਧ ਸਰੂਪੇ ਅਨਾਦ ਵਿਭੂਤੇ ਅਗਾਧ ਸਰੂਪੇ ਨਿਰਭਾਵ ਵਿਭੂਤੇ ਨੰਗੀ ਅਨਾਮੇ ਤ੍ਰਿਭੰਗੀ ਤ੍ਰਿਕਾਮੇ ਨਿਰਭੰਗੀ ਸਰੂਪੇ ਸਰਬੰਗੀ ਨੂਪੇ। ਨਾ ਪੋਤਰੈ ਨਾ ਪੁੱਤਰੈ ਨਾ ਸਤਰੈ ਨਾ ਮਿੱਤਰੈ ਨਾ ਤਾਤੈ ਨਾ ਮਾਤੈ ਨਾ ਜਾਤੈ ਨਾ ਪਾਤੈ। ਨਿਰਸਾਕੰ ਸਰਈ ਕਾਮ ਤੋਮੀਕੈ ਸਦੈਵੰ ਪ੍ਰਭਾ ਹੈ ਅਜਾ ਹੈ ਅਜਾ ਹੈ। ਭਗਵਤੀ ਛੰਦ ਪ੍ਰਸਾਦ। ਕੇ ਜ਼ਾਹਰ ਜ਼ਹੂਰੈ ਕੇ ਹਾਜ਼ਰ ਹਜ਼ੂਰੈ ਸੋ ਸਲਾਮੈ ਸਮਤੁਲ ਕਲਾਮੈ। ਕੇ ਸਾਹਿਬ ਦਿਮਾਗ ਕੇ ਚਿਰਾਗੈ ਕਾਮਲ ਕਰੀਮੈ ਕੇ ਰਾਜ ਕਰੀਮੈ ਕੇ ਰੋਜੀ ਦਿੰਦੈ ਕੇ ਰਾਜ ਕਰਿੰਦੈ। ਕਰੀਮਲ ਕਮਾਲੈ ਕੇ ਹਸਨੁਲ ਜਮਾਲੈ ਗਨੀਮਲ ਖਰਾਜੈ ਗਰੀਮਲ ਨਿਵਾਜੈ ਹਰੀਫਲ ਸ਼ਿਕਾਨੈ ਰਾਸੁਲ ਫਿਕਾਨੈ। ਕਲੰਕ ਪ੍ਰਣਾਸੈ ਸਮਤੁਲ ਨਿਵਾਸੈ ਅੰਗ ਜੰਗ ਨੀਮੈ ਰਿਆਇ ਕਰੀਮੈ। ਸਮਤੁਲ ਜੁਬੈ ਕੇ ਸਭ ਕਿਰੈ ਨਰਕ ਕੇ ਨਰਕ ਪ੍ਰਣਾਸੈ ਬੈਸਤ ਨਿਵਾਸੈ ਕੇ ਸਰਬਲ ਗਵਾਨੈ ਮਿਸੁਰ ਵੰਨੈ ਤਮਾਮੁਲ ਤਮੀਜੈ ਸਮਤੁਲ ਅਜੀਜੈ ਪਰੰ ਪਰਮੀਸੈ ਸਮਤੁਲ ਅਦੀਸੈ ਦੇਸੁਲ ਲੇਖੈ ਸਮਤੁਲ ਭੇਖੈ। ਜਮਿਨੁਲ ਜਮੈ ਅਮਿ ਕੁਲ ਮੈਂ ਕਰਿਮਲ ਕੁਮਾਲੈ ਕੇ ਜੁਰਤ ਜਮਾਲੈ ਕੇ ਅਚਲੰ ਪ੍ਰਗਾਸੈ ਗਮ ਤੋ ਸੁਬਾਸੈ। ਕੇ ਅਜਬ ਸਰੂਪੈ ਗਮ ਤੋ ਵਿਭੂਤੈ ਗਮ ਤੋ ਬਸੈ ਕੇ ਆਤਮ ਪ੍ਰਭੈ ਕੇ ਅਚਲੰਗ ਨਾਂਗੈ ਕੇ ਹਮ ਤੋ ਭੰਗੈ। ਮਧੁਵਰ ਛੰਦ ਪ੍ਰਸਾਦ। ਮੋਨ ਮਨ ਪ੍ਰਣਾਮ ਗੁਣਨ ਮੁਦਾ ਅਰ ਬਰ ਗੰਜ ਵਰਨਰ ਪਰਭੰਜ ਅਨ ਗਨ ਪ੍ਰਨਾਮ ਨਮੋ ਸਲਾਮ ਵਰਨਰ ਖੰਡ ਵਰਨਰ ਮੰਡ। ਅਨੁਭਵ ਨਾਸ ਮਰਨ ਪ੍ਰਕਾਸ਼ ਗੁਣਨ ਪ੍ਰਣਾਮ ਜਲ ਥਲ ਮੁਦਾਮ। ਅੰਸ਼ ਅੰਗ ਆਸਨ ਭੰਗ ਉਮਾ ਪਾਰ ਗਤ ਮੁਦਾਰ। ਜਲ ਥਲ ਮੰਡ ਦਿਸ ਭੰਡ ਜਲ ਥਲ ਮਹੰਤ ਦਿਸ ਬੇਅੰਤ। ਅਨੁਭਵ ਨਾਸ ਤੀਰਥ ਧਰਤ ਰਾਸ ਆਜਨ ਬਾਉ ਏਕੈ ਸਦਾਉ। ਓੰਕਾਰ ਆਦ ਕਥਨੀ ਨਾਦ ਖਲ ਖੰਡ ਖਿਆਲ ਗੁਰਬਰ ਕਾਲ ਕਰ ਕਰ ਪ੍ਰਣਾਮ ਚਿਚਰ ਨਾਮ। ਅੰਸ਼ ਜਗਾਤ ਅਜਿਜਨਾ ਬਾਤ ਅੰਜ ਅੰਜ ਗਾਤ ਅਨਰੰਜ ਬਾਤ ਅਣਟੁੱਟ ਭੰਡਾਰ ਅਣਠੱਟ ਪਾਰ।
ਆਡੀਠ ਧਰਮ ਅਤ ਢੀਠ ਕਰਮ, ਅਣਬਣ ਅਨੰਤ ਦਾਤਾ ਮਹੰਤ। ਹਰ ਬੋਲ ਮਨਾ ਛੰਤ ਪ੍ਰਸਾਦ। ਕਰੁਣਾਲਿਆ ਰਘਾਲਿਆ ਖਲਖੰਡਨੈ ਮੈਂ ਮੰਡਨੈ ਜਗਤੇਸ਼ਵਰੈ ਪਰਮੇਸ਼ਵਰੈ। ਕਲ ਕਾਰਨ ਹੈ ਸਰਬ ਉਬਾਰਨੈ, ਤ੍ਰਿਤ ਕੇ ਧਰਨੈ ਜਾ ਕੇ ਕਰਨੈ। ਮਨ ਮਾਨੈ ਜਗ ਜਾਣੈ, ਸਰਬੰ ਭਾਰੈ ਸਰਬੰ ਕਰੈ। ਸਰਬ ਪਾਸੈ ਸਰਬ ਨਾਸੈ, ਕਰੁਣਾ ਕਰੈ ਬਿਸੁੰਬਰੈ ਸਰਵੇਸ਼ਵਰੈ ਜਗਤੀਸ਼ਵਰੈ। ਬ੍ਰਹਮੰਡਸੈ ਖਲਖੰਡਸੈ ਪਰਤੇ ਪਰੈ ਕਰੁਣਾ ਕਰੈ। ਅਜਪਾ ਜਪੈ ਥਪਾ ਥਪੈ, ਕਿਰਤਾ ਕਿਰਤੈ ਮਿਰਤਾ ਮਿਰਤੈ। ਅਮ੍ਰਿਤਾ ਮਿਰਤੈ ਕਰੁਣਾ ਕਿਰਤੈ, ਕਿਰਤਾ ਕਿਰਤੈ ਧਰਣੀ ਤਿਰਤੈ। ਅਮਤੇਸ਼ਵਰੈ ਪਰਮੇਸ਼ਵਰੈ ਕਿਰਤਾ ਕਿਰਤੈ ਮਿਰਤਾ ਮਿਰਤੈ। ਅਜਬਾ ਕਿਰਤੈ ਮਿਰਤਾ ਮਿਰਤੈ। ਨਰ ਨਾਇਕੈ ਖਲ ਘਾਇਕੈ, ਬਿਸਵੰਬਰੈ ਕਰੁਣਾਲਿਆ ਨਿਰਪਨਾਇਕੈ। ਸਰਬ ਪਾਇਕੈ ਭਵ ਭੰਜਨੈ ਅਰ ਗੰਜਨੈ। ਰਿਪ ਤਾਪਨੈ ਜਪ ਜਾਪਨੈ। ਅਕਲੰ ਕਿਰਤੈ ਸਰਵਾ ਕਿਰਤੈ, ਕਰਤਾ ਕਰੈ ਹਰਤਾਰੈ। ਪਰਮਾਤਮੈ ਸਰਵਾਤਮੈ ਆਤਮ ਵਾਸੈ ਜਸ ਕੀ ਜਸੈ। ਭੁਜੰਗ ਪ੍ਰਿਆ ਛੰਦ। ਨਮੋ ਸੂਰ ਸੂਰਜੇ ਨਮੋ ਚੰਦਰ ਚੰਦਰੇ, ਨਮੋ ਰਾਜ ਰਾਜੇ ਨਮੋ ਇੰਦਰ ਇੰਦਰੇ। ਨਮੋ ਅੰਧਕਾਰੇ ਨਮੋ ਤੇ ਤੇ, ਨਮੋ ਬਰਿੰਦ ਬਰਿੰਦੇ ਨਮੋ ਬੀ ਬੀਜੇ। ਨਮੋ ਰਾਜਸੰ ਤਾਮਸੰ ਸਾਂਤ ਰੂਪੇ, ਨਮੋ ਬ੍ਰਹਮ ਤਤੰ ਅਤਨ ਸਰੂਪੇ। ਨਮੋ ਜੋਗ ਜੋਗੇ ਨਮੋ ਗਿਆਨ ਗਿਆਨੇ, ਨਮੋ ਮੰਤਰ ਮੰਤਰੇ ਨਮੋ ਧਿਆਨ ਧਿਆਨੇ। ਨਮੋ ਜੋ ਜੋਦੇ ਨਮੋ ਗਿਆਨ ਗਿਆਨੇ, ਨਮੋ ਭੋਜ ਭੋਜੇ ਨਮੋ ਪਾਨ ਪਾਨੇ। ਨਮੋ ਕਲਾ ਕਰਤਾ ਨਮੋ ਸ਼ਾਂਤ ਰੂਪੇ। ਨਮੋ ਇੰਦਰ ਇੰਦਰੇ ਅਨਾਦੰ ਬਿਭੂਤੇ, ਕਲੰਕ ਰੂਪੇ ਲੰਕਰ ਲੰਕੇ। ਨਮੋ ਆਸਾਸੇ ਨਮੋ ਬੰਕੇ, ਅਭੰਗੀ ਸਰੂਪੇ ਅਨੰਗੀ ਅਨਾਮੇ। ਤ੍ਰਿਭੰਗੀ ਤ੍ਰਿਕਾਲੇ ਅਨੰਗੀ ਅਕਾਮੇ। ਏਕ ਸ਼੍ਰੀ ਛੰਦ। ਅਜੈ ਅਲੈ ਭੈ ਬੈ ਭੂਜੂ ਨਾਸ ਕਾਸ, ਅਗੰਜ ਭੰਜ ਲਖ ਭਖ। ਅਕਾਲ ਦਿਆਲ ਲੇਖ ਭੇਖ, ਨਾਮ ਕਾਮ ਗਾਹ ਡਹ। ਅਨਾਥੇ ਪਰਮਾਥੇ ਅਜੋਨੀ ਮੋਨੀ, ਨਾ ਰਾਗੇ ਨਾ ਰੰਗੇ ਨਾ ਰੂਪੇ ਨਾ ਰੇਖੇ। ਅਕਰਮੰ ਅਬਰਮੰ ਜੇ ਲਿਖੇ ਹੋਏ। ਭੁਜੰਗ ਪ੍ਰਿਆ ਛੰਦ। ਨਮਸੁਲ ਪ੍ਰਣਾਮੇ ਸਮਤੁਲ ਪ੍ਰਣਾਸੇ, ਅੰਗੁਲ ਅਨਾਮੇ ਸਮਤ ਨਿਵਾਸੇ। ਨਿਰਕਾਮ ਵਿਭੂਤੇ ਸਮਤ ਸਰੂਪੇ। ਕੁਕਰਮ ਵਿਨਾਸੀ ਸੋ ਧਰਮੰ ਬੇਭੂਤੇ, ਸਦਾ ਸਚਦਾਨੰਦ ਸਤਨ ਪ੍ਰਣਾਸੀ। ਕਰੀ ਮੁਲਕ ਨਿੰਦਾ ਸਮਤ ਨਿਵਾਸੀ। ਅਜੈ ਬਭੂਤੇ ਗਜਾ ਗਨੀਮੇ, ਹਰੀਆਂ ਕਰੀਆਂ ਕਰਮੁਲ ਨੀਮੇ। ਚਤਰ ਚਕਰਵਰਤੀ ਚਜਕਰ ਭੁਗਤੇ, ਸੁਜੰਭਵ ਸੁਭੰ ਸਰਬਦਾ ਸਰਜੁਗਤੇ। ਦੁਕਾਲ ਮਰਣਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਭੰਗ ਵਿਭੂਤੇ। ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ।